ਸਤਿਗੁਰੂ ਮਹਾਰਾਜ ਦੀ ਅੱਜ ਬਖਸ਼ਿਸ਼ ਹੈ। ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਦਿਨ ਹੈ, ਇਹ ਦਿਨ ਨੂੰ ਬੜੇ ਢੰਗ ਨਾਲ ਮਨਾ ਰਹੇ ਹਾਂ, ਸ਼ਰਧਾ ਪੂਰਵਕ ਮਨਾ ਰਹੇ ਹਾਂ। ਬੇਅੰਤ ਸੰਗਤਾਂ ਆ ਪਹੁੰਚੀਆਂ ਨੇ, ਬੇਅੰਤ ਸੰਗਤਾਂ ਨੇ ਹੋਰ ਆਉਣਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਹਾਂ, ਇਹ ਜ਼ਰੂਰ ਹੈ ਕਿ ਅੱਜ ਜੇ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੈ, ਆਪਾਂ ਮਨਾ ਰਹੇ ਹਾਂ, ਤਾਂ ਆਪਾਂ ਨੂੰ ਅੱਜ ਤੋਂ ਕੋਈ ਨਾ ਕੋਈ ਇੱਕ ਬਾਣੀ ਹੁਣ ਹੋਰ ਵਧਾ ਦੇਣੀ ਚਾਹੀਦੀ। ਜਿਵੇਂ ਜਿਹੜੇ ਵੀਰ ਭੈਣ ਭਰਾ ਕਦੇ ਵੀ ਜਿਨ੍ਹਾਂ ਨੇ ਸ਼ਬਦ ਹਜ਼ਾਰੇ ਨਹੀਂ ਪੜ੍ਹੇ, ਉਹ ਸ਼ਬਦ ਹਜ਼ਾਰੇ ਪ੍ਰਾਰੰਭ ਕਰੋ। ਮੇਰਾ ਮਨ ਲੋਚੈ ਗੁਰਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਸ਼ਬਦ ਹਜ਼ਾਰੇ ਪਹਿਲਾਂ ਪੁਰਾਣਾ ਨਿਤਨੇਮ ਤੁਹਾਨੂੰ ਦੱਸਦੇ ਆ ਪਹਿਲਾਂ ਕਿਵੇਂ ਹੁੰਦਾ ਸੀ। ਅੱਜ ਕੱਲ੍ਹ ਤਾਂ ਪੋਥੀਆਂ 'ਚ ਸਿੱਧੀਆਂ ਪੰਜ ਬਾਣੀਆਂ ਦਿੱਤੀਆਂ ਹੋਈਆਂ ਨੇ। ਪੁਰਾਣਾ ਜਿਹੜਾ ਸਾਡਾ ਨਿਤਨੇਮ ਸਿਸਟਮ ਸੀ, 18 ਬਾਣੀਆਂ ਲਗਭਗ ਸਵੇਰੇ ਸਵੇਰੇ ਪੜ੍ਹਦੇ ਹੁੰਦੇ ਸੀ, 18 ਬਾਣੀਆਂ ਹੀ ਕੰਠ। ਬਹੁਤ ਸਿੰਘਾਂ ਨੂੰ ਬਹੁਤ ਬਹੁਤ ਬਾਣੀਆਂ ਕੰਠ ਹੋਣੀ। ਪੰਜ ਗ੍ਰੰਥੀ ਕੰਠ ਕਰਨਾ ਤਾਂ ਆਮ ਹੀ ਕੰਮ ਸੀ ਵੀ ਪੰਜ ਗ੍ਰੰਥੀ ਕੰਠ ਹੈ ਵੀ ਇਹਨੂੰ। ਜਪਜੀ ਸਾਹਿਬ ਪਹਿਲਾਂ, ਫਿਰ ਸ਼ਬਦ ਹਜ਼ਾਰੇ, ਫਿਰ ਜਾਪ ਸਾਹਿਬ, ਫਿਰ ਦਸਵੇਂ ਪਾਤਸ਼ਾਹ ਦੇ ਸ਼ਬਦ ਹਜ਼ਾਰੇ, ਫਿਰ ਸਵਈਏ ਦੀਨਨ ਕੀ ਪ੍ਰਤਪਾਲ ਕਰੈ ਨਿਤ, ਫਿਰ ਸਵਈਏ ਸਰਾਵਕ ਸੁਧ ਵਾਲੇ, ਫਿਰ ਪ੍ਰਣਵ ਆਦਿ ਏਕੰਕਾਰਾ ਜਲ ਥਲ ਮਹੀਅਲ ਕੀਓ ਪਸਾਰਾ, ਇਹ ਚੌਪਈ, ਫਿਰ ਬੇਨਤੀ ਚੌਪਈ ਹਮਰੀ ਕਰੋ ਹਾਥ ਦੈ ਰੱਛਾ, ਫਿਰ ਆਨੰਦ ਸਾਹਿਬ ਦਾ ਪਾਠ, ਫਿਰ ਆਨੰਦ ਸਾਹਿਬ ਦੇ ਪਾਠ ਦੇ ਨਾਲ ਫਿਰ 12 ਮਾਹਾਂ ਪੜ੍ਹਨਾ, 12 ਮਾਹਾਂ ਦੇ ਨਾਲ ਨਾਲ ਫਿਰ ਬਸੰਤ ਕੀ ਵਾਰ, ਫਿਰ ਲਾਵਾਂ ਦਾ ਪਾਠ। ਇਹ ਛੋਟੀਆਂ ਬਾਣੀਆਂ ਜਿੰਨੀ ਇਹ ਤਾਂ ਕੰਠ ਕਰੋ, ਲਾਵਾਂ ਕੰਠ ਕਰੋ, ਬਸੰਤ ਕੀ ਵਾਰ ਕੰਠ ਕਰੋ, ਫਿਰ ਹੋਰ ਜਿੰਨੀਆਂ ਆ ਚੌਪਈ ਹੈ, ਪ੍ਰਣਵ ਆਦਿ ਏਕੰਕਾਰਾ ਜਲ ਥਲ ਮਹੀਅਲ ਕੀਓ ਪਸਾਰਾ, ਜਿੰਨਾ ਬਾਣੀਆਂ ਨੂੰ ਪੜ੍ਹਨ ਲਈ ਸਿਰਫ ਮੇਰਾ ਖਿਆਲ ਹੁਣ ਬਸੰਤ ਕੀ ਵਾਰ ਹੈ 1-2 ਮਿੰਟ ਲੱਗਦੇ ਨੇ, ਲਾਵਾਂ ਨੂੰ 2 ਮਿੰਟ ਲੱਗਦੇ ਨੇ ਸਿਰਫ। ਇਸੇ ਤਰ੍ਹਾਂ ਜੇ ਆਪਾਂ 12 ਮਾਹ ਕੰਠ ਕੀਤਾ ਹੋਵੇ, 5 ਮਿੰਟਾਂ 'ਚ 12 ਮਾਹ, 5 ਮਿੰਟ 'ਚ ਆਪਣਾ ਸ਼ਬਦ ਹਜ਼ਾਰੇ ਹੋ ਜਾਂਦੇ। ਇਹਦੇ ਜੇ ਆਪਾਂ ਘੱਟੋ ਘੱਟ ਦੇਖੀਏ ਨਾ 2.5-3 ਘੰਟੇ ਵਿੱਚ ਸਾਰੀਆਂ ਬਾਣੀਆਂ ਦਾ ਨਿਤਨੇਮ ਬੜੇ ਪਿਆਰ ਨਾਲ ਹੋ ਜਾਂਦਾ, ਪਰ ਲਾਭ ਬੜਾ ਹੈ ਬਾਣੀ ਪੜ੍ਹਨ ਦਾ। ਇਸੇ ਤਰ੍ਹਾਂ ਹੀ ਆਪਾਂ ਜੇ ਕੋਸ਼ਿਸ਼ ਕਰੀਏ, ਪੰਜ ਗ੍ਰੰਥੀ ਜਦੋਂ ਦਾਸ ਨੇ ਕੰਠ ਕੀਤੀ ਸੀ, ਅਸੀਂ ਕਾਪੀ ਲਾ ਲਈ, ਕਾਪੀ ਤੇ ਲਿਖ ਲਿਖ ਕੇ ਕੰਠ ਕਰੀ ਜਾਂਦੇ ਸੀ। ਦੋ ਪੰਕਤੀਆਂ ਲਿਖ ਲਈਆਂ ਪਹਿਲਾਂ ਸਾਰੀ। ਪਹਿਲਾਂ ਤਾਂ ਪੰਜ ਗ੍ਰੰਥੀ ਕਈ ਸਾਲ ਵੈਸੇ ਹੀ ਪੜ੍ਹੀ ਗਏ, ਪੜ੍ਹੀ ਗਏ, ਪੜ੍ਹੀ ਗਏ, ਪੜ੍ਹੀ ਗਏ, ਪੜ੍ਹਦਿਆਂ ਪੜ੍ਹਦਿਆਂ ਫਿਰ ਅੱਧੀਆਂ ਪੰਕਤੀਆਂ ਤਾਂ ਵੈਸੇ ਹੀ ਕੰਠ ਹੋ ਜਾਂਦੀਆਂ ਨੇ। ਫਿਰ ਉਹ ਲਿਖ ਲਿਖ ਕੇ ਯਾਦ ਕੀਤਾ, ਜਿੰਨੀ ਬਾਣੀ ਇੱਕ ਸਾਲ ਵਿੱਚ ਪੰਜ ਗ੍ਰੰਥੀ ਕੰਠ ਹੋਈ। ਬਾਬਾ ਜਰਨੈਲ ਸਿੰਘ ਜੀ ਖਾਲਸਾ ਨੂੰ ਇੱਕ ਹਫ਼ਤੇ 'ਚ ਹੀ ਪੰਜ ਗ੍ਰੰਥੀ ਕੰਠ ਹੋ ਗਈ ਸੀ। ਉਹਨਾਂ ਦਿਮਾਗ ਇੰਨਾ ਜ਼ਿਆਦਾ ਸੀ, ਇੱਕੋ ਦਿਨ 'ਚ ਆਸਾ ਦੀ ਵਾਰ ਸਾਰੀ ਕੰਠ ਕਰ ਲਈ ਸੀ, ਸਿਰਫ ਇੱਕ ਦਿਨ 'ਚ। ਇਸ ਕਰਕੇ ਆ ਕਿ ਚਲੋ ਆਪਾਂ ਨੂੰ ਦੇਰ ਲੱਗ ਜੂ ਯਾਦ ਕਰਨ ਵਾਸਤੇ। ਪੁਰਾਣੀ ਕਹਾਵਤ ਹੈ, ਬਾਣੀ ਕੰਠ ਪੈਸਾ ਗੰਠ। ਹੁਣ ਜੇ ਤੁਸੀਂ ਘਰੋਂ ਚੱਲੇ ਹੋ, ਚਾਰ ਪੈਸੇ ਜੇਬ 'ਚ ਪਾ ਕੇ ਆਏ ਹੋਣੇ ਆ, ਭਾਈ ਜੇ ਬੱਸ ਨਿਕਲ ਗਈ, ਲੋੜ ਪੈ ਗਈ ਕਿਤੇ, ਲੋੜ ਹੀ ਪੈ ਜਾਂਦੀ ਪੈਸੇ ਦੀ, ਕਿੰਨਾ ਸੋਚਦੇ ਆਪਾਂ।
ਹੁਣ ਜੇ ਆਪਾਂ ਨੂੰ ਬਾਣੀ ਕੰਠ ਹੈ ਤਾਂ ਬੱਸ ਵਿੱਚ ਬੈਠੋ, ਆਰਾਮ ਨਾਲ ਅੱਖਾਂ ਬੰਦ ਕਰੋ, ਬਾਣੀ ਪੜ੍ਹੀ ਜਾਓ। ਤੇ ਜਦ ਬਾਣੀ ਕੰਠ ਹੀ ਨਹੀਂ, ਫਿਰ ਬਿਟਰ ਬਿਟਰ ਇੱਧਰ ਉੱਧਰ ਝਾਕਾਂਗੇ। ਜਿੰਨੀ ਬਾਣੀ ਪੜ੍ਹ ਹੋ ਜੇ ਬਸ ਇਹੀ ਲਾਭ ਹੈ, ਜਿੰਨਾ ਪਾਠ ਹੋ ਜੇ ਆਪਾਂ ਨੂੰ ਇਹੀ ਲਾਭ ਹੈ। ਸਾਰੀਆਂ ਸੰਗਤਾਂ ਇਹ ਧਿਆਨ ਦਿਓ ਕਿ ਅੱਜ ਆਪਾਂ, ਕਿਉਂਕਿ ਇਹ ਸਾਨੂੰ ਚੀਜ਼ਾਂ ਮਹਾਂਪੁਰਖਾਂ ਨੇ ਸਿਖਾਈਆਂ। ਨੌਵੇਂ ਪਾਤਸ਼ਾਹ ਦੇ ਜਦੋਂ ਸ਼ਹੀਦੀ ਦਿਵਸ ਸੀ, ਉਦੋਂ ਕਹਿੰਦੇ ਅੱਜ ਕੋਈ ਬਾਣੀ ਸ਼ੁਰੂ ਕਰੋ ਬਈ, ਤੂੰ ਕਿਹੜੀ ਕਰੇਂਗਾ, ਤੂੰ ਕਿਹੜੀ ਕਰੇਂਗਾ। ਉਦੋਂ ਅਸੀਂ ਜੀ ਆਹ ਸ਼ਬਦ ਜਾ ਰਹੇ, ਕੋਈ ਕਹਿੰਦਾ ਮੈਂ ਅੱਜ ਤੋਂ ਚੌਪਈ ਸਾਹਿਬ ਦਾ ਇੱਕ ਪਾਠ ਵੱਧ ਕਰੂੰ, ਕੋਈ ਸੁਖਮਨੀ ਸਾਹਿਬ ਦਾ ਪਾਠ ਜ਼ਿਆਦਾ ਕਰੂੰਗਾ। ਇਸ ਕਰਕੇ ਜਿੰਨਾ ਵੀ ਹੋ ਸਕੇ ਵਾਹਿਗੁਰੂ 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 ਦਾ ਧਿਆਨ ਕਰੋ, ਮੂਲ ਮੰਤਰ ਦਾ ਅਭਿਆਸ ਕਰੋ, ਬਾਣੀ ਪੜ੍ਹੀ ਜਾਓ, ਚਾਹੇ ਕੁਛ ਵੀ ਹੋਵੇ। ਇਹ ਗੱਲ ਦਾ ਧਿਆਨ ਰੱਖੋ, ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ ਨਾਮਾ। ਜਦੋਂ ਅਸੀਂ ਕਹਿੰਦੇ ਇੰਨੇ ਪਾਠ ਕਰ, ਕਈ ਫਿਰ ਆ ਕੇ ਕਹਿਣਗੇ ਪਾਠ ਤਾਂ ਸ਼ਾਮ ਤੱਕ ਹੋ ਜਾਂਦੇ 25, ਪਰ ਅੰਦਰ ਹੁਣ ਵਾਹਿਗੁਰੂ ਵਾਹਿਗੁਰੂ ਹੋਣ ਲੱਗ ਪਿਆ, ਸ਼ੁਰੂ ਵਾਹਿਗੁਰੂ ਮੰਤਰ ਹੀ ਹੋਣਾ ਲਾਸਟ। ਇਸ ਕਰਕੇ ਵਾਹਿਗੁਰੂ ਮੰਤਰ ਨੂੰ ਵੀ ਨਾਲ ਨਾਲ ਘੱਟੋ ਘੱਟ ਜਿਵੇਂ ਇੱਕ ਜਪਜੀ ਸਾਹਿਬ ਕਰਕੇ ਫਿਰ 5 ਮਿੰਟ ਵਾਹਿਗੁਰੂ ਮੰਤਰ ਕਰ ਲਓ, ਫਿਰ ਇੱਕ ਜਪਜੀ ਸਾਹਿਬ ਕਰ ਲਓ, ਫਿਰ 5 ਮਿੰਟ ਵਾਹਿਗੁਰੂ ਮੰਤਰ ਕਰ ਲਓ। ਬਾਣੀ ਚਾਹੇ ਤੁਸੀਂ ਕੋਈ ਵੀ ਪੜ੍ਹਿਓ, ਅਖੀਰ ਵਾਹਿਗੁਰੂ ਮੰਤਰ ਹੁਣ ਵੀ ਆਪਣੇ ਅੰਦਰ ਹੋ ਰਿਹਾ ਸਾਰਿਆਂ ਦੇ, ਸਿਰਫ ਪ੍ਰਗਟ ਹੋਣਾ। ਦਰਖਤਾਂ ਵਿੱਚ ਵੀ ਹੋ ਰਿਹਾ, ਕੰਧਾਂ ਵਿੱਚ ਵੀ ਹੋ ਰਿਹਾ, ਅਸਮਾਨ ਵਿੱਚ ਵੀ ਹੋ ਰਿਹਾ, ਧਰਤੀ ਵਿੱਚ ਵੀ ਹੋ ਰਿਹਾ, ਜਾਪ ਤਾਂ ਹੁਣ ਵੀ ਹੋ ਰਿਹਾ ਨਾਮ ਦੇ ਆਸਰੇ। ਇੱਕ ਅਭਿਆਸੀ ਸਿੰਘ ਮੈਨੂੰ ਕਹਿਣ ਲੱਗੇ ਅਮਰੀਕਾ, ਕਹਿੰਦੇ ਆਹ ਜਿਹੜਾ ਸੀਮਿੰਟ ਲਾਉਨੇ ਆ, ਰਲਾ ਕੇ ਆਪਾਂ ਇੱਕ ਇੱਟ ਤੇ ਪਾ ਕੇ ਮੁੜ ਕੇ ਇੱਟ ਦੂਜੀ ਰੱਖਦੇ ਆ, ਇਹ ਜੁੜ ਗਈ ਇੱਟ ਸੀਮਿੰਟ ਨਾਲ। ਕਹਿੰਦਾ ਮੈਨੂੰ ਦੱਸ ਇਹ ਸੀਮਿੰਟ ਜੋੜਦਾ ਜਾਂ ਹੋਰ ਕੋਈ ਚੀਜ਼ ਜੋੜਦੀ ਹੈ? ਮੈਂ ਕਿਹਾ ਤੁਸੀਂ ਦੱਸੋ। ਕਹਿੰਦੇ ਅਸਲ ਵਿੱਚ ਇਹ ਸੀਮਿੰਟ ਸੂਮਿੰਟ ਕੋਈ ਨਹੀਂ ਜੋੜਦਾ, ਇਹ ਵਾਹਿਗੁਰੂ ਮੰਤਰ ਹੀ ਸਾਰਾ ਕੁਝ ਕਰੀ ਜਾਂਦਾ। ਇਹ ਜਿੰਨਾ ਕੁਛ ਹੈ ਸਾਰਾ ਨਾਮ ਹੀ ਹੈ। ਇਹ ਭੁਲੇਖਾ ਹੀ ਆਪਾਂ ਨੂੰ ਕਿ ਨਾਮ ਤੋਂ ਬਿਨਾਂ ਕਿ ਆਹ ਫਲਾਨੀ ਚੀਜ਼ ਆਇਆ ਕੋਈ ਫਲਾਨੀ ਕਰ, ਪਰਮੇਸ਼ਰ ਆਪ ਰਿਹਾ, ਸਿਰਫ ਬਾਹਰਲਾ ਦਿਖਾਵਾ ਹੋ ਰਿਹਾ, ਜੋ ਕੁਝ ਹੋ ਰਿਹਾ ਉਹ ਕਿਰਪਾ ਨਾਲ ਹੀ ਹੋ ਰਿਹਾ। ਅੱਜ ਇਹ ਦਰਖਤਾਂ ਦੇ ਵਿੱਚ ਵੀ ਸੁਣਨਾ ਤਾਂ ਨਾਮ ਹੀ ਹੈ, ਜੇ ਹਰ ਚੀਜ਼ ਵਿੱਚ ਨਾਮ ਹੈ, ਸਾਰੇ ਥਾਵਾਂ ਦੇ ਉੱਤੇ ਨਾਮ ਹੈ। ਤਾਂਹੀਓ ਮਹਾਰਾਜ ਕੇ ਬਿਨ ਨਾਵੈ ਨਾਹੀ ਕੋ ਥਾਉ। ਪਰ ਹੁਣ ਜਿਵੇਂ ਆਪਾਂ ਦੇਖੀਏ, ਜਿਵੇਂ ਅੱਜ ਕੱਲ੍ਹ ਟੀਵੀ ਚੱਲਦੇ, ਰੇਡੀਓ ਚੱਲਦੇ ਨੇ, ਫੋਨ ਚੱਲਦੇ ਨੇ ਜੀ, ਉਹਨਾਂ ਦੀ ਵੇਵਸ ਤਾਂ ਹਰ ਜਗ੍ਹਾ ਦੇ ਉੱਤੇ ਹੁੰਦੀਆਂ ਨੇ, ਪਰ ਜੇ ਮੇਰੇ ਕੋਲ ਹੈ ਹੀ ਨਹੀਂਗਾ ਉਹ ਜਿਹਾ ਸਾਧਨ, ਮੈਂ ਸੁਣ ਕਿਵੇਂ ਸਕਦਾ? ਵਾਹਿਗੁਰੂ ਮੰਤਰ ਤਾਂ ਆਹ ਪੌਣ ਦੇ ਵਿੱਚ ਵੀ ਹੈ, ਜਿਹੜੀ ਹਵਾ ਚੱਲਦੀ ਹੈ ਇਹ ਵੀ ਵਾਹਿਗੁਰੂ ਵਾਹਿਗੁਰੂ ਕਰਦੀ ਹੈ।
ਜਿਹੜੇ ਕੂਕਰ ਨੇ ਭੌਂਕਦੇ ਨੇ ਜਦੋਂ, ਇਹ ਵੀ ਵਾਹਿਗੁਰੂ ਵਾਹਿਗੁਰੂ ਹੁੰਦਾ। ਭਾਈ ਵੀਰ ਸਿੰਘ ਜੀ ਕੋਲ ਜਦੋਂ ਮਹਾਂਪੁਰਖ ਗਏ, ਬਾਬਾ ਗੁਰਬਚਨ ਸਿੰਘ ਜੀ ਖਾਲਸਾ, ਕਹਿੰਦੇ ਭਾਈ ਸਾਹਿਬ ਜੀ, ਆਹ ਜਿਹੜਾ ਪ੍ਰੈਸ ਦਾ ਇੰਨਾ ਖੜਕਾ ਠਾ ਠਾ ਦਾ ਆਉਂਦਾ, ਇਹ ਤੁਹਾਨੂੰ ਡਿਸਟਰਬ ਨਹੀਂ ਕਰਦਾ? ਭਾਈ ਵੀਰ ਸਿੰਘ ਹੱਸ ਪਏ, ਕਹਿੰਦੇ ਪਰਖ ਲੈਂਦੇ ਹੋ ਮੇਰੀ, ਪਤਾ ਤੁਹਾਨੂੰ ਸਾਰਾ ਹੀ ਹੈ। ਕਹਿੰਦੇ ਇਹ ਖੜਕਾ ਨਹੀਂ ਹੁਣ ਮੈਨੂੰ ਸੁਣਦਾ, ਮੈਨੂੰ ਸੁਣਦਾ ਵਾਹਿਗੁਰੂ, ਪ੍ਰੈਸ ਵੱਜਦੀ ਸੁਣਦਾ ਵਾਹਿਗੁਰੂ। ਇਹ ਕਨਵਰਟ ਹੋ ਜਾਂਦਾ ਹੌਲੀ ਹੌਲੀ। ਜਦੋਂ ਆਪਾਂ ਬਹੁਤ ਬੰਦਗੀ ਦੀ ਅਵਸਥਾ ਚਲੇ ਜਾਂਦੇ ਆ ਤਾਂ ਹਵਾ ਵਿੱਚੋਂ ਵੀ ਵਾਹਿਗੁਰੂ ਦੀ ਆਵਾਜ਼ ਆਉਂਦੀ ਆ। ਕੋਈ ਖੜਕਾ ਹੋਵੇ ਦੁਨੀਆ ਦਾ ਜਿੰਨਾ ਮਰਜ਼ੀ ਹੋਈ ਜਾਵੇ, ਹਰ ਖੜਕੇ ਨੇ ਬਦਲ ਕੇ ਤੁਹਾਨੂੰ ਵਾਹਿਗੁਰੂ ਮੰਤਰ 'ਚ ਸੁਣਨਾ। ਇੱਥੇ ਤੱਕ ਅਵਸਥਾ ਚਲੀ ਜਾਂਦੀ ਸਿੰਘਾਂ ਦੀ। ਸੋ ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਨਹਿ ਹੈ ਨਹੀਂ ਹੋਰ। ਪਾਣੀ ਵਿੱਚੋਂ ਵੀ ਆਵਾਜ਼ ਆਉਂਦੀ, ਪਾਣੀ ਵਿੱਚੋਂ ਜੇ ਕਲਕਲ ਦੀ ਆਵਾਜ਼ ਆਉਂਦੀ ਤਾਂ ਵਾਹਿਗੁਰੂ ਮੰਤਰ 'ਚ ਬਦਲ ਜਾਂਦੀ। ਵਾਸਤਵ ਦੇ ਵਿੱਚ ਇਹ ਸਾਰਾ ਸੰਸਾਰ ਹੌਲੀ ਹੌਲੀ ਮਨ ਵਿੱਚੋਂ ਮਿਟ ਜਾਂਦਾ। ਵਾਸਤਵ ਦੇ ਵਿੱਚ ਜਿਵੇਂ ਅਭਿਆਸੀ ਵੱਡੇ ਵੱਡੇ ਜਿਹੜੇ ਨੇ, ਉਹਨਾਂ ਨਾਲ ਇੱਕ ਵਾਰ ਗਏ ਗੁਰੂ ਘਰ ਦੇ ਵਿੱਚ, ਕਿੰਨੀ ਕੁ ਸੰਗਤ ਬੈਠੀ ਆ, ਦਿਖਦੀ ਆ ਸੰਗਤ, ਇੰਨੀ ਬੜੀ ਸੰਗਤ ਆ। ਉਹ ਦੇਖ ਕੇ ਕਹਿੰਦਾ ਕਿੱਥੇ ਆ? ਕਿੱਥੇ ਸੰਗਤ? ਮੈਂ ਕਿਹਾ ਸਾਰੀ ਸੰਗਤ ਹੀ। ਕਹਿੰਦਾ ਮੈਨੂੰ ਤਾਂ ਪ੍ਰਕਾਸ਼ ਹੀ ਦਿਖਦਾ ਬਸ। ਇਹੀ ਜਿਹੀ ਅਵਸਥਾ ਬਣ ਜਾਂਦੀ, ਸੰਸਾਰ ਮਿਟ ਹੀ ਜਾਂਦਾ ਅੰਦਰੋਂ, ਸੰਸਾਰ ਨਜ਼ਰ ਹੀ ਨਹੀਂ ਆਉਂਦਾ। ਜੇ ਦਰਖਤ ਖੜਾ ਤਾਂ ਵੀ ਜੋਤ ਹੀ ਦਿਖਦੀ ਹੈ, ਕਿਉਂਕਿ ਉਹਨਾਂ ਦੀ ਬਿਰਤੀ ਵਿੱਚੋਂ ਸਰੀਰ ਦਾ ਆਕਾਰ ਮਿਟ ਜਾਂਦਾ। ਸਰੀਰ ਦਾ ਆਕਾਰ, ਬ੍ਰਹਿਮੰਡ ਦਾ ਆਕਾਰ ਮਿਟ ਕੇ ਉਹਨਾਂ ਨੂੰ ਸਿਰਫ ਜਿਵੇਂ ਆਪਾਂ ਕਰਵਾਉਂਦੇ ਆ ਨਾ ਐਕਸਰੇ, ਐਕਸਰੇ ਬਾਅਦ ਚ ਕੱਢ ਕੇ ਦੇਖੋ, ਸਿਰਫ ਹੱਡੀਆਂ ਹੀ ਦਿਖਦੀਆਂ ਨੇ, ਸਰੀਰ ਦਿਖਦਾ ਹੀ ਨਹੀਂ ਉਹਦੇ ਚ। ਇਹ ਐਕਸਰੇ ਹੈ। ਇਸੇ ਪ੍ਰਕਾਰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਇਸੇ ਤਰ੍ਹਾਂ ਹੀ ਜਿਹੜੀ ਬਿਰਤੀ ਬਦਲਦੀ ਹੈ, ਜਦੋਂ ਦ੍ਰਿਸ਼ਟੀ ਬਦਲਦੀ ਹੈ, ਫਿਰ ਉਦੋਂ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਸਾਰੇ ਕਿਤੇ ਸਿਰਫ ਜੋਤ ਹੀ ਨਜ਼ਰ ਆਉਂਦੀ ਹੈ। ਤੇ ਜਦੋਂ ਜੋਤ ਨਜ਼ਰ ਆਉਣ ਲੱਗ ਪਈ, ਇਹ ਪਰ ਮਹਾਰਾਜ ਤੀਜੇ ਪਾਤਸ਼ਾਹ ਕਹਿੰਦੇ ਨੇ, ਜੇ ਤੁਸੀਂ ਬਾਹਰਲੀ ਜੋਤ ਦੇਖਣੀ ਹੈ, ਪਹਿਲਾਂ ਆਪਣੇ ਅੰਦਰ ਦੀ ਜੋਤ ਨੂੰ ਦੇਖੋ। ਅੰਦਰ ਦੀ ਜੋਤ ਫਿਰ ਬਾਹਰਲੀ ਜੋਤ ਨੂੰ ਦਿਖਾਉਣ ਲਈ ਸਹਾਈ ਹੁੰਦੀ ਹੈ। ਜਦ ਤੱਕ ਅੰਦਰ ਜੋਤ ਨਹੀਂ ਦਿਖੀ, ਉਦੋਂ ਤੱਕ ਉਹ ਬਾਹਰ ਨਹੀਂ ਦਿਖ ਸਕਦੀ। ਪਹਿਲਾਂ ਆਪਣੇ ਅੰਦਰਲੀ ਜੋਤ ਨੂੰ ਪ੍ਰਗਟ ਕਰੋ, ਫਿਰ ਵਾਹਿਗੁਰੂ ਦੀ ਕਿਰਪਾ ਹੋ ਕੇ ਬਾਹਰਲੀ ਜੋਤ ਪ੍ਰਗਟ ਹੁੰਦੀ ਹੈ। ਸਤਿਗੁਰੂ ਮਹਾਰਾਜ ਦੀ ਕਿਰਪਾ ਨਾਲ ਜਦੋਂ ਤੁਹਾਨੂੰ ਅੰਦਰ ਦਿਖਣ ਲੱਗ ਪਈ, ਆਮ ਅਭਿਆਸੀ ਕੋਲ ਬੈਠਦੇ ਆ ਨਾ, ਨਾਮ ਜਪਣ ਵਾਲਿਆਂ ਕੋਲੇ, ਉਹਨਾਂ ਨੂੰ ਉਹ ਕਹਿੰਦੇ ਹੁਣ ਸਾਰਿਆਂ ਦੇ ਵਿੱਚ ਹੀ ਦਿਖੀ ਜਾਂਦੀ ਆ, ਇਹਦੇ ਵਿੱਚ ਆ, ਸਾਰੇ ਜਿੰਨੇ ਜਣੇ ਬੈਠੇ ਆ, ਕੀੜੀਆਂ ਵਿੱਚ, ਮਕੌੜਿਆਂ ਵਿੱਚ, ਜਾਨਵਰਾਂ ਵਿੱਚ, ਦਰਖਤਾਂ ਵਿੱਚ, ਇਹ ਅਵਸਥਾ ਬਣਦੀ ਹੈ। ਬਹੁਤ ਸਿੰਘ ਬੈਠੇ ਆਪਣੇ ਕੋਲ ਇਹੋ ਜਿਹੀ ਅਵਸਥਾ ਵਾਲੇ, ਉਹ ਫਿਰ ਦੱਸਦੇ ਰਹਿੰਦੇ ਨੇ ਵੀ ਇਸ ਤਰ੍ਹਾਂ ਹੁਣ ਇੰਨੀ ਸਾਰਿਆਂ ਵਿੱਚ ਜੋਤ ਹੀ ਜੋਤ ਹੈ, ਦੂਜਾ ਹੈ ਹੀ ਨਹੀਂ। ਜਦੋਂ ਆਪਾਂ ਨੂੰ ਦੂਜਾ ਨਜ਼ਰ ਹੀ ਨਾ ਆਇਆ ਕਿਤੇ, ਫਿਰ ਕਿਹਦੇ ਨਾਲ ਈਰਖਾ, ਕਿਹਦੇ ਨਾਲ ਦਵੈਸ਼? ਸਾਰਿਆਂ ਵਿੱਚ ਇੱਕ ਵਾਹਿਗੁਰੂ ਆਪ ਹੀ ਬੈਠੇ ਨੇ। ਹੁਣ ਤਾਂ ਆਪਾਂ ਜਦੋਂ ਦੂਜਾ ਦੇਖਦੇ ਹਾਂ, ਲੜਾਈ ਝਗੜਾ ਕਰਦੇ ਹਾਂ, ਨਫ਼ਰਤ ਕਰਦੇ ਹਾਂ, ਈਰਖਾ ਕਰਦੇ ਹਾਂ, ਇਹ ਦੂਜਾ ਦੇਖ।
ਬਸ ਜੇ ਵਾਹਿਗੁਰੂ, ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੂੰ ਦਾਤੜੀ, ਨਿਤ ਹਿਰਦੈ ਰੱਖਾਂ ਸੰਭਾਲ। ਜੇ ਤੂੰ ਮੇਰੇ ਤੇ ਗੁਰੂ ਗ੍ਰੰਥ ਸਾਹਿਬ ਪ੍ਰਸੰਨ ਹੈ ਨਾ, ਤਾਂ ਮੈਨੂੰ ਦੂਜਾ ਦਿਖਾਈ ਨਾ, ਨਾ ਮੇਰੇ ਮਨ 'ਚ ਕਿਸੇ ਪ੍ਰਤੀ ਈਰਖਾ ਆਵੇ, ਨਾ ਮੇਰੇ ਮਨ 'ਚ ਕਿਸੇ ਪ੍ਰਤੀ ਨਫ਼ਰਤ ਆਵੇ। ਮੈਨੂੰ ਸਾਰਾ ਬ੍ਰਹਿਮੰਡ, ਸਾਰੀ ਦੁਨੀਆ ਤੇਰਾ ਹੀ ਰੂਪ ਦਿਖੇ। ਜੋ ਦੀਸੈ ਸੋ ਤੇਰਾ ਰੂਪ।